Punjab 'ਚ ਵੱਡਾ ਪ੍ਰਸ਼ਾਸਨਿਕ ਫੇਰਬਦਲ, ਅੰਮ੍ਰਿਤਸਰ, ਪਠਾਨਕੋਟ ਤੇ ਗੁਰਦਾਸਪੁਰ ਨੂੰ ਮਿਲੇ ਨਵੇਂ ਡੀਸੀ। ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੂੰ ਮੋਹਾਲੀ 'ਚ ਗਮਾਡਾ ਦਾ ਲਾਇਆ ਚੀਫ ਐਡਮਿਨਿਸਟ੍ਰੇਟਰ। ਦਿੱਲੀ 'ਚ ਪ੍ਰਦੂਸ਼ਣ ਲਈ ਬੀਜੇਪੀ ਨੇ ਪੰਜਾਬ ਨੂੰ ਠਹਿਰਾਇਆ ਜ਼ਿੰਮੇਵਾਰ। ਆਰਪੀ ਸਿੰਘ ਬੋਲੇ, ਪਰਾਲੀ ਕਰਕੇ ਦਿੱਲੀ ਦੀ ਆਬੋ ਹਵਾ ਹੋਈ ਖਰਾਬ, ਤਾਂ ਆਪ ਨੇ ਕਿਹਾ ਘਟੀਆ ਸਿਆਸਤ ਲਈ ਕਿਸਾਨਾਂ ਨੂੰ ਨਾ ਕਰੋ ਬਦਨਾਮ। ਸੰਗਰੂਰ ਦੇ ਪਿੰਡ ਪੈਂਦ ਨੇੜੇ ਟੋਲ ਪਲਾਜ਼ਾ ਵਾਲਿਆਂ ਦੀ ਗੁੰਡਾਗਰਦੀ, ਕੰਬਾਈਨ ਚਾਲਕ ਤੇ ਰੋਡ ਤੇ ਇੱਟਾਂ ਰੋੜਿਆਂ ਨਾਲ ਕੀਤਾ ਹਮਲਾ, ਪੀੜਤ ਨੇ ਚੋਰੀ ਕਰਨ ਦੇ ਵੀ ਲਾਏ ਇਲਜ਼ਾਮ। ਅੰਮ੍ਰਿਤਸਰ 'ਚ ਮੁਹੱਲਾ ਕੱਢਣ ਦੌਰਾਨ ਵੱਡਾ ਹਾਦਸਾ, ਘੋੜਸਵਾਰਾਂ ਹੇਠ ਆਏ ਦੋ ਨਿਹੰਗ ਸਿੰਘ, ਪਿੱਛੋਂ ਆ ਰਹੇ ਘੋੜਿਆਂ ਨੇ ਵੀ ਕੁਚਲਿਆ। ਮੌਕੇ ਤੇ ਮੌਜੂਦ ਨਿਹੰਗਾਂ ਨੇ ਚੱਕ ਕੇ ਦੋਨਾਂ ਨੂੰ ਕੀਤਾ ਪਾਸੇ। ਅੰਮ੍ਰਿਤਸਰ 'ਚ ਨਿਹੰਗ ਸਿੰਘਾਂ ਨੇ ਕੱਢਿਆ ਮੁਹੱਲਾ, ਨਿਹੰਗ ਸਿੰਘਾਂ ਨੇ ਦਿਖਾਏ ਜੰਗਜੂ ਕਰਤੱਵ, ਘੋੜ ਦੌੜਾਂ ਰਹੀਆਂ ਖਿੱਚ ਦਾ ਕੇਂਦਰ। ਅੰਮ੍ਰਿਤਸਰ 'ਚ ਵਿਦੇਸ਼ੀ ਸੈਲਾਨੀਆਂ ਨੇ ਸਾਫ਼ ਸਫਾਈ ਦਾ ਦਿੱਤਾ ਸੁਨੇਹਾ, ਦੁਰਗਿਆਣਾ ਮੰਦਿਰ ਨੇੜੇ ਚਲਾਇਆ ਸਫਾਈ ਅਭਿਆਨ। ਦੀਵਾਲੀ ਕਾਰਨ ਸ਼ਹਿਰ ਦੇ ਕਈ ਇਲਾਕਿਆਂ 'ਚ ਫੈਲੀ ਸੀ ਗੰਦਗੀ। ਮਨਾਲੀ ਦੇ ਕਈ ਇਲਾਕਿਆਂ 'ਚ ਬਰਫ਼ਬਾਰੀ, ਰੋਹਤਾਂਗ ਸਣੇ ਆਸ-ਪਾਸ ਦੇ ਇਲਾਕਿਆਂ 'ਚ ਉੱਚੇ ਪਹਾੜਾਂ ਤੇ ਹੋਈ ਸਨੋਫਾਲ, ਠੰਡ 'ਚ ਹੋਇਆ ਇਜ਼ਾਫਾ।
इस न्यूज हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਦਿੱਲੀ ਤੋਂ। ਦਿੱਲੀ ਤੋਂ ਕੱਲ ਚਰਨ ਸੁਹਾਵੇ ਯਾਤਰਾ ਸ਼ੁਰੂ ਹੋਏਗੀ ਔਰ ਦਿੱਲੀ ਕਮੇਟੀ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਦੇ ਜੋੜੇ ਸੌਂਪੇ ਗਏ ਨੇ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਜੋੜਿਆਂ ਦੀ ਸੇਵਾ ਸੰਭਾਲੀ। ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਵਿੱਚ ਇਹ ਜੋੜੇ ਰੱਖੇ ਗਏ ਨੇ ਔਰ ਵੀਰਵਾਰ ਨੂੰ ਸ਼੍ਰੀ ਪਟਨਾ ਸਾਹਿਬ ਦੇ ਲਈ ਇਹ ਯਾਤਰਾ ਰਵਾਨਾ ਹੋਏਗੀ ਔਰ ਇੱਕ ਨਵੰਬਰ ਨੂੰ ਇਹ ਯਾਤਰਾ ਤਖਤ ਸ਼੍ਰੀ ਪਟਨਾ ਸਾਹਿਬ ਤੇ ਪਹੁੰਚੇਗੀ। ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਜੋੜੇ ਨੇ ਜਿਹੜੇ ਹਰਦੀਪ ਪੁਰੀ ਹੋਰਾਂ ਦੇ ਪਰਿਵਾਰ ਵੱਲੋਂ ਸੰਭਾਲ ਕੇ ਰੱਖੇ ਹੋਏ ਸੀ ਤੇ ਹੁਣ ਉਹਨਾਂ ਨੂੰ ਸ਼੍ਰੀ ਪਟਨਾ ਸਾਹਿਬ ਲਿਜਾਇਆ ਜਾ ਰਿਹਾ ਚਰਨ ਸੁਹਾਵੇ ਯਾਤਰਾ ਦੇ ਜ਼ਰੀਏ ਔਰ ਇਹ ਯਾਤਰਾ ਵੀਰਵਾਰ ਤੋਂ ਸ਼ੁਰੂ ਹੋਏਗੀ ਔਰ ਇੱਕ ਨਵੰਬਰ ਨੂੰ ਸ਼੍ਰੀ ਪਟਨਾ ਸਾਹਿਬ ਪਹੁੰਚੇਗੀ।
ਪਿੱਛੇ ਕਰੋ ਯਾਰ ਕੈਮਰਾ।
ਤਾਂ ਪ੍ਰਧਾਨ ਮੰਤਰੀ ਮੋਦੀ ਵੱਲੋਂ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਮੇਰੀ ਕਾਮਨਾ ਹੈ ਕਿ Guru Charan Yatra ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਮਹਾਨ ਆਦਰਸ਼ਾਂ ਨਾਲ ਸਾਡਾ ਸਬੰਧ ਹੋਰ ਡੂੰਘਾ ਹੋਵੇ। ਇਹ ਯਾਤਰਾ ਜਿੱਥੋਂ ਵੀ ਲੰਘੇਗੀ, ਉੱਥੋਂ ਦੇ ਲੋਕਾਂ ਤੋਂ ਮੇਰੀ ਅਪੀਲ ਹੈ ਕਿ ਉਹ ਪਵਿੱਤਰ ਜੋੜ ਸਾਹਿਬ ਦੇ ਦਰਸ਼ਨ ਕਰਨ ਜ਼ਰੂਰ ਆਉਣ। ਇਹ ਟਵੀਟ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤਾ ਗਿਆ।
पीछे करो यार कैमरा। पीछे करो यार कैमरा।
ਦਿਖਾਈ ਨਹੀਂ, ਮੁਝੇ ਦਿਖਾਈ ਨਹੀਂ ਦੇ। ਤਾਂ ਇਹ ਚਰਨ ਸੁਹਾਵੇ ਯਾਤਰਾ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ, Guru Charan Yatra ਜਿਸ ਨੂੰ ਨਾਮ ਦਿੱਤਾ ਗਿਆ ਹੈ, ਇਹ ਇਸ ਦਾ ਰੂਟ ਹੈ, ਇਹ ਇਹ ਮੈਪ ਹੈ ਕਿ ਜਿੱਥੋਂ ਜਿੱਥੋਂ ਦੀ ਇਹ ਯਾਤਰਾ ਲੰਘਣੀ ਹੈ, ਜਿੱਥੋਂ ਸ਼ੁਰੂ ਹੋਣੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਅਪੀਲ ਕੀਤੀ ਗਈ ਹੈ ਕਿ ਜਿੱਥੋਂ ਜਿੱਥੋਂ ਇਹ ਯਾਤਰਾ ਲੰਘੇਗੀ, ਲੋਕ ਜੋੜ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ। ਸੋ ਇਹ ਯਾਤਰਾ ਅਸੀਂ ਦਿਖਾ ਰਹੇ ਹਾਂ, ਇਹ ਦਿੱਲੀ ਤੋਂ ਸ਼ੁਰੂ ਹੋਣੀ ਹੈ ਔਰ ਦਿੱਲੀ ਤੋਂ ਸ਼ੁਰੂ ਹੋ ਕੇ ਫਰੀਦਾਬਾਦ, ਫਰੀਦਾਬਾਦ ਤੋਂ ਅੱਗੇ ਜਾਣੀ ਹੈ ਆਗਰਾ, ਵਿੱਚ ਮਥੁਰਾ ਸਟੇਸ਼ਨ ਆਉਂਦਾ ਹੈ। ਇਹ ਜਿਹੜੇ ਯੈਲੋ ਡਾਟਸ ਨੇ, ਇਹ ਵਿੱਚ ਵਿੱਚ ਸਟਾਪੇਜ ਨੇ ਕਿ ਜਿੱਥੇ ਜਿੱਥੇ ਇਹ ਯਾਤਰਾ ਰੁਕੇਗੀ, ਕਿਉਂਕਿ ਇੱਕ ਨਵੰਬਰ ਨੂੰ ਪਹੁੰਚਣੀ ਹੈ, ਕਈ ਦਿਨਾਂ ਦੇ ਵਿੱਚ ਜਾਣੀ ਹੈ। ਸੋ ਪਹਿਲਾਂ ਦਿੱਲੀ ਤੋਂ ਸ਼ੁਰੂਆਤ ਹੋਣੀ ਹੈ, ਫਿਰ ਅੱਗੇ ਫਰੀਦਾਬਾਦ ਦਸ ਕਿਲੋਮੀਟਰ ਤੇ ਫਰੀਦਾਬਾਦ, ਫਿਰ ਹੋਰ ਅੱਗੇ ਜਾ ਕੇ ਮਥੁਰਾ, ਮਥੁਰਾ ਤੋਂ ਅੱਗੇ ਜਾ ਕੇ ਆਗਰਾ, ਆਗਰਾ ਤੋਂ ਅੱਗੇ ਇਹ ਜਾਣੀ ਹੈ ਹਾਥਰਸ, ਹਾਥਰਸ ਤੋਂ ਜਾਣੀ ਹੈ ਇਹ ਬਰੇਲੀ, ਬਰੇਲੀ ਤੋਂ ਪੀਲੀਭੀਤ, ਪੀਲੀਭੀਤ ਤੋਂ ਮਹਾਗਪੂਰ, ਮਹਾਗਪੂਰ ਤੋਂ ਬਾਅਦ ਇਹ ਹੈ ਲਖੀਮਪੁਰ ਖੇੜੀ, ਉੱਥੋਂ ਦੀ ਲੰਘੇਗੀ, ਫਿਰ ਅੱਗੇ ਜਾਣੀ ਹੈ ਸੀਤਾਪੁਰ, ਸੀਤਾਪੁਰ ਤੋਂ ਇਹ ਯਾਤਰਾ ਲਖਨਊ ਪਹੁੰਚੇਗੀ। ਲਖਨਊ ਤੋਂ ਅਗਲਾ ਸਟਾਪੇਜ ਹੈ ਕਾਨਪੁਰ, ਕਾਨਪੁਰ ਦੇ ਵਿੱਚ ਜਾਏਗੀ, ਕਾਨਪੁਰ ਤੋਂ ਅੱਗੇ ਫਤਿਹਪੁਰ, ਫਤਿਹਪੁਰ ਤੋਂ ਬਾਅਦ ਫਿਰ ਇਹ ਯਾਤਰਾ ਅੱਗੇ ਜਾ ਕੇ ਇਹਦਾ ਸਟਾਪੇਜ ਹੈ ਪ੍ਰਯਾਗਰਾਜ, ਪ੍ਰਯਾਗਰਾਜ ਤੋਂ ਅੱਗੇ ਸਟਾਪੇਜ ਹੈ ਵਾਰਾਣਸੀ, ਵਾਰਾਣਸੀ ਤੋਂ ਅੱਗੇ ਜਾ ਕੇ ਹੈ ਸਾਸਰਮ, ਤੇ ਸਾਸਰਮ ਤੋਂ ਬਾਅਦ ਇਹ ਯਾਤਰਾ ਦਾਖਲ ਹੋਣੀ ਹੈ ਬਿਹਾਰ ਪਟਨਾ ਸਾਹਿਬ ਦੇ ਵਿੱਚ। ਉੱਥੇ ਜਾ ਕੇ ਇਹ ਯਾਤਰਾ ਮੁਕੰਮਲ ਹੋਣੀ ਹੈ, ਕਿਉਂਕਿ ਕੱਲ ਤੇਈ ਤਰੀਕ ਹੈ ਵੀਰਵਾਰ ਨੂੰ, ਔਰ ਤੀਹ ਤਰੀਕ ਨੂੰ ਜਿਹੜੀ ਹੈ ਇਹ ਇੱਕ ਨਵੰਬਰ ਨੂੰ ਜਿਹੜੀ ਹੈ ਇਹ ਤਖਤ ਸ੍ਰੀ ਪਟਨਾ ਸਾਹਿਬ ਤੇ ਪਹੁੰਚਣੀ ਹੈ। ਕਰੀਬ ਕਰੀਬ ਨੌ ਦਿਨਾਂ ਦੀ ਇਹ ਯਾਤਰਾ ਹੈ, ਨੌਵੇਂ ਦਿਨ ਜਾ ਕੇ ਇਸਨੇ ਤਖਤ ਸ੍ਰੀ ਪਟਨਾ ਸਾਹਿਬ ਪਹੁੰਚਣਾ ਹੈ। ਔਰ ਇਸ ਦੌਰਾਨ ਜਿਹੜੇ ਜਿਹੜੇ ਥਾਵਾਂ ਤੋਂ ਵੀ ਇਹ ਯਾਤਰਾ ਲੰਘਣੀ ਹੈ, ਗੁਜ਼ਰਨੀ ਹੈ, ਉੱਥੇ ਸੰਗਤ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਜੋਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ।
ਤੇ ਹੁਣ ਗੱਲ ਕਰਦੇ ਹਾਂ ਦਿੱਲੀ 'ਚ ਫੈਲੇ ਪੋਲਿਊਸ਼ਨ ਦਾ, ਜਿਸ ਨੂੰ ਲੈ ਕੇ ਬੀਜੇਪੀ ਨੇ ਪੰਜਾਬ 'ਚ ਸਾੜੀ ਜਾ ਰਹੀ ਪਰਾਲੀ ਨੂੰ ਜ਼ਿੰਮੇਦਾਰ ਠਹਿਰਾਇਆ, ਜਿਸ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪ੍ਰਦੂਸ਼ਣ ਦਾ ਵੱਡਾ ਕਾਰਨ ਫੈਕਟਰੀ ਤੇ ਗੱਡੀਆਂ 'ਚੋਂ ਨਿਕਲਦੇ ਧੂਏ ਨੂੰ ਦੱਸਿਆ, ਤਾਂ ਆਮ ਆਦਮੀ ਪਾਰਟੀ ਵੱਲੋਂ ਬੀਜੇਪੀ ਤੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲਾਏ ਗਏ।
ਪਰਾਲੀ ਦੇ ਧੂਏ ਨੂੰ ਲੈ ਕੇ ਦਿੱਲੀ ਅਤੇ ਪੰਜਾਬ ਮੁੜ ਤੋਂ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ। ਬੀਜੇਪੀ ਲੀਡਰ ਆਰਪੀ ਸਿੰਘ ਨੇ ਦਿੱਲੀ 'ਚ ਫੈਲੇ ਪ੍ਰਦੂਸ਼ਣ ਦਾ ਮੁੱਦਾ ਚੁੱਕਿਆ ਤੇ ਇਸ ਦੇ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਇਲਜ਼ਾਮ ਲਗਾਏ ਕਿ ਪੰਜਾਬ 'ਚ ਕਿਸਾਨਾਂ ਨੂੰ ਪਰਾਲੀ ਸਾੜਨ ਲਈ ਉਕਸਾਇਆ ਗਿਆ ਤੇ ਦਿੱਲੀ ਦੀ ਇਹ ਹਾਲਤ ਪੰਜਾਬ 'ਚ ਪਰਾਲੀ ਨੂੰ ਸਾੜੇ ਜਾਣ ਕਾਰਨ ਹੋਈ। ਬੀਜੇਪੀ ਦੇ ਇਨ੍ਹਾਂ ਇਲਜ਼ਾਮਾਂ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਤੇ ਪੰਜਾਬ 'ਚ ਪਰਾਲੀ ਨੂੰ ਅੱਗ ਲਾਉਣ ਦੇ ਮਾਮਲਿਆਂ 'ਚ ਗਿਰਾਵਟ ਆਉਣ ਦਾ ਦਾਅਵਾ ਕਰਦਿਆਂ ਬੀਜੇਪੀ ਤੇ ਸੂਬੇ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨ ਦੇ ਇਲਜ਼ਾਮ ਲਗਾਏ।
पराली जलाने का समय वह रखा गया जब सैटेलाइट नॉर्दर्न इंडिया के ऊपर नहीं होता, उस समय पराली जलाई गई ताकि वो सैटेलाइट में कैप्चर ना हो सकें। तो ये जो आज पोल्यूशन का जो असर दिल्ली पे दिख रहा है, वह पंजाब की पराली के चलते है।
ਜਦ ਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ ਪਚੱਤਰ ਪਰਸੈਂਟ ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ।
ਬੀਜੇਪੀ ਵੱਲੋਂ ਲਗਾਏ ਇਲਜ਼ਾਮਾਂ ਦਾ ਮਾਮਲਾ ਹੋਰ ਭਖਿਆ, ਜਿਸ ਦਾ ਜਵਾਬ ਖੁਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਿੱਤਾ ਤੇ ਨੱਬੇ ਪਰਸੈਂਟ ਪ੍ਰਦੂਸ਼ਣ ਗੱਡੀਆਂ, ਫੈਕਟਰੀਆਂ ਅਤੇ ਉਸਾਰੀ ਦੇ ਕੰਮਾਂ ਤੋਂ ਹੋਣ ਦੀ ਗੱਲ ਆਖੀ।
ਜਿਹੜੀ ਪੋਲੂਸ਼ਨ ਹੈ ਉਹ ਪੂਰੇ ਜਿਹਨੂੰ ਇੰਡੋ ਗੈਂਜੈਟਿਕ ਪਲੈਨ ਕਹਿੰਦੇ ਆ, ਜਿਹਦੇ ਚ ਪਾਕਿਸਤਾਨ ਵੀ, ਇੰਡੀਆ ਵੀ, ਬੰਗਲਾਦੇਸ਼ ਵੀ, ਬਾਕੀ ਜਿਹੜੇ ਤੁਹਾਡੇ ਏਸ਼ੀਅਨ ਕੰਟਰੀਜ਼ ਉਹ ਵੀ ਆਉਂਦੇ ਆ। ਪੋਲੂਸ਼ਨ ਸਾਰਿਆਂ ਦੇ ਵਿੱਚ ਹੈ, ਪੂਰੇ ਦੇਸ਼ ਦੇ ਵਿੱਚ ਹੈ। ਔਰ ਜੋ ਵਿਸ਼ਵ ਸਿਹਤ ਸੰਸਥਾ ਕਹਿੰਦੀ ਹੈ ਕਿ ਦੋ ਪੁਆਇੰਟ ਪੰਜ ਜਿਹੜੇ ਮਾਈਕਰੋਨ ਐਸ ਪੀ ਐਮ ਹੈਗਾ, ਉਹਦਾ ਲੈਵਲ ਪੰਜ ਹੋਣਾ ਚਾਹੀਦਾ, ਤੇ ਉਹ ਆਪਣੇ ਤਾਂ ਪੰਜ ਸੌ ਤੋਂ ਉੱਪਰ ਤੁਰਿਆ ਫਿਰਦਾ ਉਹ।
ਉਧਰ ਇਸ ਮਾਮਲੇ ਤੇ ਕਿਸਾਨ ਲੀਡਰ ਡੱਲੇਵਾਲ ਨੇ ਵੀ ਐਂਟਰੀ ਕੀਤੀ ਤੇ ਦਾਅਵਾ ਕੀਤਾ ਕਿ ਇਸ ਸਾਲ ਪਹਿਲਾਂ ਨਾਲੋਂ ਘੱਟ ਪਰਾਲੀ ਸਾੜੀ ਗਈ ਹੈ ਤੇ ਪਰਾਲੀ ਕਾਰਨ ਸਿਰਫ ਤਿੰਨ ਫੀਸਦ ਤੱਕ ਹੀ ਪ੍ਰਦੂਸ਼ਣ ਹੁੰਦਾ ਹੈ।
ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਇੱਕ ਰਿਪੋਰਟ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਸੀ, ਜਿਹੜੇ ਸੀ ਐਸ ਸੀ ਦੀ ਰਿਪੋਰਟ ਹੈ। ਉਹਦੇ 'ਚ ਇਹ ਕਿਹਾ ਕਿ ਐਗਰੀਕਲਚਰ ਤੋਂ ਪੋਲੂਸ਼ਨ ਕੇਵਲ ਸਿਰਫ ਇੱਕ ਤੋਂ ਲੈ ਕੇ ਤਿੰਨ ਪਰਸੈਂਟ ਹੈ। ਔਰ ਉਸ ਰਿਪੋਰਟ ਨੂੰ ਅੱਗੇ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਆਪਣੇ ਐਫੀਡੇਵਿਟ ਦੇ ਰਾਹੀਂ ਭਾਰਤ ਸਰਕਾਰ ਨੇ ਕੋਟ ਵੀ ਕੀਤਾ ਹੈ।
ਪ੍ਰਦੂਸ਼ਣ ਦਾ ਕਾਰਨ ਪਰਾਲੀ ਹੈ ਜਾਂ ਕੁਝ ਹੋਰ, ਇਸ ਨੂੰ ਲੈ ਕੇ ਤਾਂ ਸਾਰਿਆਂ ਦੀ ਵੱਖ-ਵੱਖ ਰਾਏ ਹੈ। ਭਾਵੇਂ ਧੂਏ ਦਾ ਕਾਰਨ ਕੋਈ ਵੀ ਹੋਵੇ, ਪਰ ਲੋਕਾਂ ਦਾ ਸਾਹ ਲੈਣਾ ਤਾਂ ਮੁਸ਼ਕਿਲ ਹੋ ਹੀ ਜਾਂਦਾ ਹੈ, ਜਿਸ ਦਾ ਕੋਈ ਪੱਕਾ ਹੱਲ ਨਿਕਲਣਾ ਜ਼ਰੂਰੀ। Bureau report, news eighteen Punjab Haryana.
ਤਾਂ ਬੇਸ਼ੱਕ ਪਰਾਲੀ ਨੂੰ ਲੈ ਕੇ ਸਿਆਸਤ ਖੂਬ ਗਰਮਾਉਂਦੀ ਹੈ, ਹੁਣ ਵੀ ਸਿਆਸਤ ਭਖੀ ਹੋਈ ਹੈ। ਹਰ ਸਾਲ ਇਹ ਦੇਖਣ ਨੂੰ ਮਿਲਦਾ ਹੈ ਜਦੋਂ ਇਹਨਾਂ ਦਿਨਾਂ ਦੇ ਵਿੱਚ ਪਰਾਲੀ ਨੂੰ ਲੈ ਕੇ ਸਿਆਸਤ ਗਰਮਾ ਜਾਂਦੀ ਹੈ। ਪਰ ਪੀਜੀਆਈ ਦੇ ਵਿੱਚ ਪਬਲਿਕ ਹੈਲਥ ਡਿਪਾਰਟਮੈਂਟ ਦੇ ਡਾਇਰੈਕਟਰ ਡਾਕਟਰ ਰਵਿੰਦਰ ਖਾਈਵਾਲ ਦੇ ਮੁਤਾਬਕ ਪਹਿਲਾਂ ਦੇ ਮੁਕਾਬਲੇ ਇਸ ਵਾਰ ਪਰਾਲੀ ਸਾੜਨ ਦੀਆਂ ਘਟਨਾਵਾਂ ਘਟੀਆਂ ਨੇ, ਜੋ ਕਿ ਇੱਕ ਚੰਗਾ ਸੰਕੇਤ ਹੈ।
पराली देखें तो दिवाली से पहले और आज लगभग तीन से चार गुना तेजी आई है पराली जलाने की घटनाओं में, पंजाब में भी और हरियाणा में भी।
पंजाब में।
लेकिन आ, हमारे से दस से बीस गुना ज्यादा है, यानी कि अगर हमारे यहाँ टोटल काउंट आप देखिए कि चार सौ कुछ है तो वहां पर इस समय चार हज़ार फायर काउंट हमने ऑब्जर्व किए पाकिस्तानी पंजाब की तरफ।
कहाँ पे? पाकिस्तानी पंजाब में।
तो यानी कि हमसे आप कह सकते हैं कि पांच गुना ज्यादा पराली वहां जल रही है। और अगर हम देखें तो ये कंट्रीब्यूशन जो अगर हम डिसीजन सपोर्ट सिस्टम के द्वारा देखते हैं तो वन परसेंट दिखा रहा है, लेकिन अगर हम पाकिस्तानी पंजाब का भी आंकड़ा निकाल लेते हैं तो ये छह से बारह परसेंट तक कंट्रीब्यूट कर सकता है।
तो उसका असर हमारे भारतीय पंजाब पे पड़ रहा है, हवा से, विंड से क्रॉस हो।
बिल्कुल, नॉर्मली वेस्टर्ली विंड है, अगर हम देखेंगे तो उसका असर हमारे पंजाब रीजन, हरियाणा रीजन और दिल्ली रीजन में भी होगा। तो along the Indo Gangetic belt जो हमारी आप कह सकते हैं प्रिवेलिंग विंड डायरेक्शन है और जो एयर सेड है उसमें ये पोल्यूशन का स्तर बढ़ता हुआ दिखाई देगा।
लेकिन आप मानते हैं कि पिछले सालों का डाटा अगर इस इस आज की हम बात करें, पर्टिकुलर डेट की बात करें, तो क्या पंजाब हरियाणा में पराली जलाने की घटना एक कमी आई है?
बिल्कुल, अगर हम हरियाणा की बात करें तो पिछले साल के मुकाबले चौसठ परसेंट की गिरावट है आज तक, यानी कि पिछले डेढ़ महीने में। और अगर हम पंजाब की बात करें तो पचास परसेंट की गिरावट है। और यही चीज अगर मैं दो हज़ार बारह से हम सैटेलाइट डाटा ऑब्जर्व कर रहे हैं उसको देखते हैं तो जहां पंजाब में नब्बे परसेंट की गिरावट है, वहीं हरियाणा में सत्तासी की परसेंट की गिरावट है।
ਤਾਂ ਪਰਾਲੀ ਸਾੜਨ ਦਾ ਜਾਂ ਪੋਲਿਊਸ਼ਨ ਕਿਸੇ ਵੀ ਤਰੀਕੇ ਹੋਣ ਦਾ ਸੰਕੇਤ ਜਿਹੜਾ ਹੁੰਦਾ ਹੈ ਜਾਂ ਜਿੱਥੋਂ ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ, ਉਹ A Q I level ਜਿਹੜਾ ਏਅਰ ਕੁਆਲਿਟੀ ਇੰਡੈਕਸ ਹੁੰਦਾ ਹੈ, ਉਸ ਤੋਂ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਅਸੀਂ ਕੁਝ ਗ੍ਰਾਫਿਕਸ ਦੇ ਜ਼ਰੀਏ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹਵਾ ਦੇ ਵਿੱਚ ਜ਼ਹਿਰ ਕਿਸ ਕਦਰ ਰਿਹਾ ਪਿਛਲੇ ਦਿਨਾਂ ਦੇ ਵਿੱਚ। A Q I level ਜੇ ਵੱਖ-ਵੱਖ ਸ਼ਹਿਰਾਂ ਦੀ ਗੱਲ ਕਰੀਏ ਤਾਂ ਕਪੂਰਥਲਾ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਬਾਈ ਅਕਤੂਬਰ ਦਾ ਸਵੇਰੇ ਦਸ ਵਜੇ ਦਾ ਜਿਹੜਾ A Q I air quality index ਸੀ ਉਹ ਇੱਕ ਸੌ ਸੱਠ ਸੀ ਤੇ ਜਿਹੜਾ ਹੈ ਸਾਢੇ ਛੇ ਵਜੇ ਦਾ ਸ਼ਾਮ ਦਾ ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ ਉਹ ਇੱਕ ਸੌ ਅਠੱਤੀ ਹੈ। ਇਹ ਜਲੰਧਰ ਦਾ ਹੈ। ਬਾਈ ਅਕਤੂਬਰ ਸਵੇਰੇ ਦਸ ਵਜੇ ਲੁਧਿਆਣਾ ਦਾ ਦੋ ਸੌ ਇਕੱਤੀ ਤੇ ਸਾਢੇ ਛੇ ਵਜੇ ਦਾ ਦੋ ਸੌ। ਇਹ ਏਅਰ ਕੁਆਲਿਟੀ ਇੰਡੈਕਸ ਹੈ ਜਿਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਪੋਲਿਊਸ਼ਨ ਦੇ ਵਿੱਚ ਇਜ਼ਾਫਾ ਹੋਇਆ, ਕਿੰਨਾ ਉਸ ਦੇ ਵਿੱਚ ਫਰਕ ਪਿਆ।
ਤੇ ਹੁਣ ਜ਼ਿਕਰ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦਾ, ਜਿਨ੍ਹਾਂ ਨੇ ਨਿਊਜ਼ ਅਠਾਰਾਂ ਨਾਲ ਗੱਲਬਾਤ ਕਰਦਿਆਂ ਕਈ ਖੁਲਾਸੇ ਕੀਤੇ। ਉਹਨਾਂ ਆਪਣੇ ਬੇਟੇ ਅਕਿਲ ਵੱਲੋਂ ਨਸ਼ੇ ਦੇ ਸ਼ਿਕਾਰ ਹੋਣ ਦੀ ਗੱਲ ਕਹੀ ਤੇ ਸ਼ਿਕਾਇਤਕਰਤਾ ਤੇ ਫਰਾਡ ਦੇ ਇਲਜ਼ਾਮ ਲਾਏ।
ਆਪਣੇ ਬੇਟੇ ਅਕਿਲ ਅਖਤਰ ਦੀ ਮੌਤ ਦੇ ਇਲਜ਼ਾਮਾਂ ਦੇ ਵਿੱਚ ਘਿਰੇ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਨੇ ਨਿਊਜ਼ ਅਠਾਰਾਂ ਦੇ ਜ਼ਰੀਏ ਆਪਣਾ ਪੱਖ ਰੱਖਿਆ। ਨਿਊਜ਼ ਅਠਾਰਾਂ ਤੇ ਮੁਹੰਮਦ ਮੁਸਤਫਾ ਨੇ ਕਈ ਸਨਸਨੀਖੇਜ਼ ਖੁਲਾਸੇ ਕੀਤੇ। ਮੁਹੰਮਦ ਮੁਸਤਫਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਉਹ ਡਰੱਗ ਐਡਿਕਟਡ ਰਿਹਾ ਔਰ ਇਸ ਵਕਫੇ ਦੇ ਦੌਰਾਨ ਪਰਿਵਾਰ ਨੇ ਕਈ ਮੁਸ਼ਕਲਾਂ ਦਾ ਸਾਹਮਣਾ ਕੀਤਾ।
हर बाप बच्चे बच्चे में कितनी भी कमी है उनको दबाता है कि कि दुनिया के प्लेटफॉर्म पे लेके आता है, दबाता है ना, छिपाता है।
हम्म हम्म ठीक है।
जहां तक मेरे घर में छिपाना, मेरे घर में छिपाना सौ परसेंट मुमकिन नहीं था, चूंकि मेरे घर में पचास लोग होते हैं, सिक्योरिटी वाले होते हैं, काम करने वाले होते हैं।
हम्म
ਅਕਿਲ ਅਖਤਰ ਵਾਲੇ ਮਾਮਲੇ ਵਿੱਚ ਸ਼ਿਕਾਇਤਕਰਤਾ ਸ਼ਮਸ਼ੁਦੀਨ ਨੂੰ ਲੈ ਕੇ ਵੀ ਮੁਹੰਮਦ ਮੁਸਤਫਾ ਨੇ ਕਈ ਤਲਖ ਟਿੱਪਣੀਆਂ ਕੀਤੀਆਂ। ਮੁਹੰਮਦ ਮੁਸਤਫਾ ਨੇ ਸ਼ਮਸ਼ੁਦੀਨ ਨੂੰ ਇੱਕ ਫਰਾਡ ਸ਼ਖਸ ਦੱਸਿਆ। ਮੁਹੰਮਦ ਮੁਸਤਫਾ ਨੇ ਕਿਹਾ ਕਿ ਆਪਣੇ ਬੇਟੇ ਅਕਿਲ ਦੀ ਮੌਤ ਦੇ ਮਾਮਲੇ ਵਿੱਚ ਉਹ ਕਾਨੂੰਨ ਦਾ ਸਾਹਮਣਾ ਕਰਨਗੇ।
मैं एक सिपाही हूं देश का, मैं विक्टिम कार्ड जिंदगी में न कभी खेला न खेलूंगा।
जी। हम्म
मैं तो जंग लड़ना जानता हूं। मैंने इस देश की लड़ाइयाँ लड़ी हैं, बड़ी बड़ी लड़ाई हैं, गोलियों की छांव में मैंने अपना अपना फर्ज अंजाम दिया है।
हम्म हम्म
ये नहीं है मैं किसी से माफी नहीं मांग रहा हूं, मैं गुहार नहीं लगा रहा हूं कि मेरी मदद करो।
जी। हम्म
बहुत लोगों के, बहुत अफसरों के फोन आ रहे, कोई पुलिस में मदद करें। अल्लाह गवाह है, पब्लिकली मैं आपके थ्रू बताना चाहता हूं, बहुत बड़े बड़े लीडर्स के फोन आ रहे हैं, any help?
जी। हम्म ठीक है।
I said no thank you sir, no sir thank you, I will fight my own war.
ਹੁਣ ਤੁਹਾਨੂੰ ਉਹ ਵੀਡੀਓ ਸੁਣਾਉਂਦੇ ਹਾਂ ਜਿਸ ਵਿੱਚ ਮੁਹੰਮਦ ਮੁਸਤਫਾ ਦਾ ਬੇਟਾ ਆਪਣੇ ਪਿਤਾ ਤੇ ਆਪਣੀ ਪਤਨੀ ਤੇ ਗੰਭੀਰ ਇਲਜ਼ਾਮ ਲਾ ਰਿਹਾ ਸੀ।
आज twenty seventh August twenty twenty five है एंड रिकॉर्ड कर रहा हूँ ताकि कोई डॉक्यूमेंट हो जाए मेरे पास पहले से ही, जिसमें मतलब बेसिकली मैंने अपने डैड को और वाइफ का अफेयर डिस्कवर किया और काफ़ी टाइम हो गया, साल डेढ़ दो साल हो गया डिस्कवर। मेरे को जब से पता लगा, पता मेरे को पहले ही लग जाना चाहिए था जब ये काफ़ी कुछ हुआ, मतलब दो हज़ार शादी के एक साल बाद भी दो हज़ार अठारह में।
ਜ਼ਿਕਰਯੋਗ ਹੈ ਕਿ ਮੁਹੰਮਦ ਮੁਸਤਫਾ ਤੇ ਸਾਬਕਾ ਕੈਬਨਿਟ ਮੰਤਰੀ ਰਜ਼ੀਆ ਸੁਲਤਾਨਾ ਦੇ ਬੇਟੇ ਅਕਿਲ ਅਖਤਰ ਦੀ ਮੌਤ ਸੋਲਾਂ ਅਕਤੂਬਰ ਨੂੰ ਹੋਈ। ਪੰਚਕੂਲਾ ਦੇ ਸੈਕਟਰ ਚਾਰ ਦੇ ਘਰ ਵਿੱਚੋਂ ਅਕਿਲ ਦੀ ਲਾਸ਼ ਮਿਲੀ। ਪਰਿਵਾਰ ਨੇ ਦਾਅਵਾ ਕੀਤਾ ਸੀ ਕਿ ਅਕਿਲ ਦੀ ਮੌਤ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ, ਪਰ ਪੰਚਕੂਲਾ ਪੁਲਿਸ ਨੇ ਸ਼ਮਸ਼ੂਦੀਨ ਨਾਂ ਦੇ ਇੱਕ ਸ਼ਖਸ ਦੀ ਸ਼ਿਕਾਇਤ ਤੇ ਮੁਹੰਮਦ ਮੁਸਤਫਾ, ਰਜ਼ੀਆ ਸੁਲਤਾਨਾ, ਅਕਿਲ ਦੀ ਪਤਨੀ ਤੇ ਭੈਣ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਅਤੇ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਇੱਕ ਐਸ I T ਕਰ ਰਹੀ ਹੈ। Bureau report, news eighteen.
ਤੇ ਅਕਿਲ ਅਖਤਰ ਦੀ ਮੌਤ ਦੇ ਮਾਮਲੇ 'ਚ ਪਿਤਾ ਮੁਹੰਮਦ ਮੁਸਤਫਾ ਤੇ ਸ਼ਿਕਾਇਤਕਰਤਾ ਦੇ ਵਿਚਾਲੇ ਇਲਜ਼ਾਮਬਾਜ਼ੀਆਂ ਦਾ ਦੌਰ ਜਾਰੀ ਹੈ। ਦੋਵੇਂ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਾ ਰਹੇ ਨੇ।
हाँ, वो उसकी शक्ल देखी आपने? शक्ल देखी उसकी? मेरे घर में मेरे घर में आकिल ने कुत्ता पाल रखा था, पिटबुल उसकी नस्ल है, तो मुझे उसकी शक्ल बिल्कुल उससे मिलती है। इसलिए तो इसको तो टुकड़ा डाल ले कोई, आप, मैं उसको दो हजार रुपए दूंगा, आपके खिलाफ वीडियो बनवा देता हूं।
से वो राजनीति कर रहे हैं, उनकी आदत है। उनके मुकाबले में जो आया, अब जैसे हमारे एम एल ए थे, वो इलेक्शन लड़ रहे थे, उनको बिल्ली मार कहते थे स्टेजों पे। पहले इजहार आलम थे, उनको बला कितने बुझा हुआ बल्ब कहते थे। ये तो उनकी आदत है, ये आदत से मजबूर है, इन्होंने तो कहना ही है। जो इनके बात सामने आ गया उसको पता नहीं, मुझे तो पिटबुल कहा है और पता नहीं क्या कुछ बोलते।
ये दो हज़ार अठारह या दो हज़ार अठारह की बात है या उन्नीस की, मैं D G P human rights commission था, मेरे दफ्तर में मेरे दो बहुत अच्छे दोस्तों को लेके आया था मलेरकोटले से, और हाथ जोड़ के खड़ा था, हाथ जोड़ के खड़ा था चपरासी की तरह, जो उसकी औकात है। मैंने पूछा ये कौन है? कहते शमसुद्दीन है। बताइए। कहते जी इसके ऊपर एक बैंक फ्रॉड का केस दर्ज हुआ है करोड़ों रुपए की, उसमें मदद चाहता है। मैं मेरे ज़िंदगी में वसूल रहे हैं। मैं जब यारी दोस्ती बड़े लेवल पे करता हूँ तो मैं बहुत अपने घर में, मैं अपने कबर्ड्स में स्केलेटन्स नहीं रखता, मैं अपनी अलमारियों को साफ रखता हूँ। मैंने इसको मना कर दिया, बात खत्म हो गई।
आज तक बताओ मेरे खिलाफ एक दरखास्त पूरे हिंदुस्तान की तो किसी थाने में मेरे खिलाफ दरखास्त आई हो या कोई और बात हो तो बताएं। तो आप आपने आप कहते हो कि मुझे जी साहब का ये कहते हैं, तो आपको तो लोग वैसे ही कहते हैं कि ये अपने जो लोग हैं उनके जो साथ रहते हैं सबके ऊपर एफ I R करा करा के साथ रखे हुए हैं।
से एक गुजारिश करूंगा कि शमसुद्दीन को मेरे सामने बिठाओ, मैं उससे कुछ सवाल करूंगा। पहला मेरा सवाल होगा, उसने क्लेम किया मेरा पड़ोसी है, मेरा घर मलेरकोटले से दो मेरा घर मलेरकोटले से दो किलोमीटर दूर खेतों में है, मेरा पड़ोसी तो कोई है ही नहीं।
तो इस तो इसने कहाँ से देख लिया मैं मेरी मेरा परिवार मेरे बच्चे को अपने बच्चे को प्रताड़ित करता हुआ?
सीधा कहा कि मेरा जो घर है दो किलोमीटर बाहर है, आपकी जो वोट है वो शहर के अंदर है, वो कैसे किए? ये आपको दिखा रहा हूं मैं, ये उनकी वोटर लिस्ट है, रजिया सुल्ताना वोटर लिस्ट में उनका साला है ना मोहम्मद नासिर, एक सौ चौंतीस नंबर वोट, उनकी मुस्तफ़ा साहब की अपनी वोट है एक सौ पैंतीस नंबर मोहम्मद मुस्तफ़ा, रजिया सुल्ताना की एक सौ छत्तीस नंबर वोट। आप ये बात मेरे से मुझे छोड़ दो, उसको छोड़ दो, आप उसके भाई हैं, वो यही है, उसके भाई साबर है, डाली है और है, तो आप किसी से भी पूछो कि जी हाँ शमसुद्दीन को जानते हो, आपके पड़ोसी थे या नहीं थे, या फिर इसका बात एक और है, वहाँ वार्ड नंबर इक्कीस है, आपको वहाँ के एमसी से पूछो कि जी आपके यहाँ ये दोनों रहते थे ना, रजिया सुल्ताना का परिवार और मेरा परिवार।
से एक गुजारिश करूंगा कि शमसुद्दीन को मेरे सामने बिठाओ, मैं उससे कुछ सवाल करूंगा। पहला मेरा सवाल होगा, उसने क्लेम किया मेरा पड़ोसी है, मेरा घर मलेरकोटले से दो मेरा घर मलेरकोटले से दो किलोमीटर दूर खेतों में है, मेरा पड़ोसी तो कोई है ही नहीं। तो इस तो इसने कहाँ से देख लिया मैं मेरी मेरा परिवार मेरे बच्चे को अपने बच्चे को प्रताड़ित करता हुआ?
सर मैं वही बताया है, जो पहचान है मेरे रजिया सुल्ताना जो है, जहां वो पली है मोहल्ले में, वहीं मैं पला हूँ। मेरे फादर, मेरा खा परिवार फोर्टी सेवन से हम लोग वहाँ रहते हैं, ये भी बहुत पुराने वहाँ रहते हैं, तो हम लोगों का फैमिली टर्म था। ये देख लीजिए आप इनसे, मुझे छोड़ दिया, मैं क्या कहता हूँ, मुस्तफ़ा के साहब क्या कहते हैं, आप उनके जो भाई हैं, आप मेरे मोहल्लेदार हैं, मेरे एमसी, उनको पूछिए। हमारे रजिया ने आज तक मेरे फादर को मामा कहा है, हमने उनकी मदर को बुआ कहा है। आप ये किसी से पूछ सकते हैं।